Rahul Gandhi ਜੀ, ਆਪਣੇ ਲੀਡਰਾਂ ਨੂੰ ਪਟੇ ਪਾਓ, ਲਗਾਮ ਪਾਓ ਇਹਨਾਂ ਨੂੰ, ਬੇਲਗਾਮ ਹੋ ਕੇ ਤੁਰੇ ਫਿਰਦੇ ਨੇ। ਅਜੇ ਵੜਿੰਗ ਨੂੰ ਤੇ ਲਾਹਨਤਾਂ ਪੈਣੀਆਂ ਬੰਦ ਨਹੀਂ ਹੋਈਆਂ ਤੇ ਆਹ ਪ੍ਰਤਾਪ ਸਿੰਘ ਬਾਜਵੇ ਹੋਣਾਂ ਨੇ ਨਵਾਂ ਹੀ ਇੱਕ ਪੰਗਾ ਖੜ੍ਹਾ ਕਰ ਦਿੱਤਾ ਵਾ। ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਆਪਣੀ ਬੈਕ ਸਾਈਡ ਵੱਡਾ ਸਾਰਾ ਫਲੈਕਸ ਬੋਰਡ ਬਣਾ ਕੇ ਲਾਇਆ ਆ, ਜਿਹਦੇ ਉੱਤੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੇ ਉਹਨਾਂ ਦੇ ਹੱਥਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਪਵਿੱਤਰ ਸੀਸ ਜਿਹੜਾ ਉਹਨਾਂ ਨੇ ਚੁੱਕਿਆ, ਛਾਤੀ ਨਾਲ ਲਾਇਆ, ਉਹ ਫੋਟੋ ਉਹਦੇ ਵਿੱਚ ਦਰਸਾਈ ਗਈ ਆ, ਬਣਾਈ ਗਈ ਆ ਤੇ ਉਹਦੇ ਨਾਲ ਨੰਗੇ ਸਿਰਾਂ ਵਾਲੀਆਂ ਫੋਟੋਆਂ ਲਾਈਆਂ ਨੇ ਤੇ ਉਹ ਫੋਟੋ ਦੇ ਉੱਤੇ, ਏਡੀ ਪਵਿੱਤਰ ਫੋਟੋ ਦੇ ਉੱਤੇ ਨੰਗੇ ਸਿਰ ਵਾਲੇ ਤੇ ਕਾਂਗਰਸ ਦੇ ਲੀਡਰ ਜਿਹੜੇ ਨੇ ਉਹ ਬਿਠਾਤੇ ਨੇ। ਇਹ ਬਹੁਤ ਵੱਡੀ ਸਿੱਖ ਧਰਮ ਦੀ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬੇਅਦਬੀ ਆ, ਜਿਹਨੂੰ ਸਿੱਖ ਕੌਮ, ਖਾਸ ਕਰਕੇ ਮਜ਼੍ਹਬੀ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ। ਕੀ ਗੱਲ, ਤੁਹਾਡੇ ਲੀਡਰਾਂ ਨੂੰ ਇੱਕੋ ਹੀ ਕੌਮ ਲੱਭੀ ਆ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਸਤੇ, ਜਾਂ ਫਿਰ ਇਹਨਾਂ ਨੂੰ ਮਜ਼੍ਹਬੀ ਸਿੱਖ ਕੌਮ ਦਾ ਪਿਛੋਕੜ ਭੁੱਲ ਗਿਆ ਆ? ਇਹ ਕਿਹੜੀਆਂ ਕਰਤੂਤਾਂ ਤੇ ਉਤਰ ਆਏ ਨੇ ਕਾਂਗਰਸ ਪਾਰਟੀ ਦੇ ਲੀਡਰ? ਤੇ ਮੈਂ ਹੈਰਾਨ ਆ, ਜਿਸ ਜਲਸੇ ਨੂੰ, ਜਿਸ ਰੈਲੀ ਨੂੰ ਸੰਬੋਧਨ ਕਰ ਰਹੇ ਨੇ Pratap Singh Bajwa ਹੋਣੀਂ ਤੇ ਨਾਲ ਉਹਨਾਂ ਦੇ ਮਜ਼੍ਹਬੀ ਸਿੱਖ ਕੌਮ ਦੇ ਨੁਮਾਇੰਦੇ ਅਖਵਾਉਣ ਵਾਲੇ ਸਰਦਾਰ Sukhwinder Singh Danny ਜੀ। ਅਤੇ ਹੈਰਾਨੀ ਦੀ ਗੱਲ ਇਹ ਆ ਕਿ ਬਹੁਤਾਤ ਵਿੱਚ ਗਿਣਤੀ ਉਸ ਰੈਲੀ ਦੇ ਵਿੱਚ ਮਜ਼੍ਹਬੀ ਸਿੱਖਾਂ ਦੀ ਆ। ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ ਇਹੋ ਜਿਹੀਆਂ ਕੋਝੀਆਂ ਕਰਤੂਤਾਂ ਕਰਦਿਆਂ ਨੂੰ। ਅਜੇ ਉਹ ਵੜਿੰਗ ਤਰਲੇ ਪਾਉਣ ਡਿਆ, ਅਜੇ ਉਹਨੂੰ ਕੋਈ ਕਿਸੇ ਪਾਸਿਓਂ ਖੈਰ ਨਹੀਂ ਪਈ ਤੇ ਤੁਸੀਂ ਆਹ ਆਪਣੀ ਕਰਤੂਤ ਇੱਕ ਹੋਰ ਵਿਖਾ ਦਿੱਤੀ ਆ। ਲੱਖ ਲੱਖ ਲਾਹਨਤਾਂ ਨੇ ਤੁਹਾਡੇ ਇਹਨਾਂ ਲੀਡਰਾਂ ਨੂੰ। ਬਸ ਪੱਗਾਂ 'ਚ ਹੀ ਸਿਰ ਫਸਾਏ ਨੇ, ਵੇਖਣ ਨੂੰ ਹੀ ਸਿੱਖ ਲੱਗਦੇ ਨੇ, ਹੈ ਨਹੀਂ ਗੇ ਸਿੱਖ। ਕਮਾਲ ਆ ਯਾਰ, ਹਰ ਦਿਨ ਕੋਈ ਨਾ ਕੋਈ ਟੁੱਚਾ ਜਿਹਾ ਬੰਦਾ, ਦੁੱਕੀ ਦਾ ਬੰਦਾ ਉੱਠਦਾ ਆ, ਮਜ਼੍ਹਬੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰਦਾ ਆ।
ਜੇ ਇਦਾਂ ਹੀ ਚੱਲਦਾ ਰਿਹਾ ਨਾ, ਤੇ ਉਹ ਦਿਨ ਦੂਰ ਨਹੀਂਗਾ ਜਦੋਂ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਦੰਗੇ ਹੋਣਗੇ, ਕਤਲੋ ਗਾਰਤ ਹੋਊਗੀ, ਜੇ ਇਦਾਂ ਹੀ ਚੱਲਦਾ ਰਿਹਾ ਤੇ। ਕਿਉਂਕਿ ਮਜ਼੍ਹਬੀ ਸਿੱਖ ਕੌਮ ਉਹ ਕੌਮ ਆ ਜਿਹਨੂੰ ਲੜਨਾ ਵੀ ਆਉਂਦਾ ਆ ਤੇ ਮਰਨਾ ਮਾਰਨਾ ਵੀ ਆਉਂਦਾ ਆ। ਸੋ ਬਾਜ ਆ ਜਾਓ ਆਪਣੀਆਂ ਕਰਤੂਤਾਂ ਤੋਂ, ਤੇ ਫੇਰ ਨਾ ਕਹੋ ਕਿ ਦੱਸਿਆ ਨਹੀਂਗਾ। ਅਸੀਂ ਵਾਰ-ਵਾਰ ਹੱਥ ਜੋੜ ਕੇ ਬੇਨਤੀ ਨਹੀਂ ਕਰਨੀ। ਸੋ ਮੇਰੀ ਫੇਰ ਬੇਨਤੀ ਆ Rahul Gandhi ਜੀ, ਇਹਨਾਂ ਖੁੱਲ੍ਹੇ ਫਿਰਦੇ ਅਵਾਰਾ ਕਿਸਮ ਦੇ ਜਾਨਵਰਾਂ ਨੂੰ ਇਹਨਾਂ ਦੇ ਗਲਾਂ ਦੇ ਵਿੱਚ ਪਟੇ ਪਾਓ, ਇਹਨਾਂ ਦੀਆਂ ਜ਼ਬਾਨਾਂ ਨੂੰ ਲਗਾਮ ਪਾਓ। ਇਹ ਅਵਾਰਾ ਹੋਏ ਤੁਰੇ ਫਿਰਦੇ ਨੇ, ਕੁਝ ਵੀ ਬੋਲ ਦਿੰਦੇ ਨੇ, ਕੁਝ ਵੀ ਕਰੀ ਜਾਂਦੇ ਨੇ, ਪਰਵਾਹ ਹੀ ਨਹੀਂ ਕਰਦੇ। ਅਖੇ ਜੀ ਮਜ਼੍ਹਬੀ ਸਿੱਖ ਨੂੰ ਲੀਡਰ, ਉਹ ਯਾਰ ਤੁਸੀਂ ਕੌਣ ਮਜ਼੍ਹਬੀ ਸਿੱਖਾਂ ਨੂੰ ਲੀਡਰ ਬਣਾਉਣ ਵਾਲੇ? ਮਜ਼੍ਹਬੀ ਸਿੱਖਾਂ ਨੇ ਪੰਜਾਬ ਵਿੱਚ ਤੁਹਾਡੀ ਪਾਰਟੀ ਦੀ ਸਰਕਾਰ ਬਣਾਉਣ ਦੇ ਵਿੱਚ ਅਹਿਮ ਰੋਲ ਅਦਾ ਕੀਤੇ ਨੇ ਹਰ ਵਾਰ। ਯਾਦ ਕਰੋ ਸਮਾਂ, ਅੱਤਵਾਦ ਦਾ ਸਮਾਂ ਸੀ ਜਦੋਂ, ਉਦੋਂ ਵੀ ਇਸ ਪਾਰਟੀ ਦੇ ਹੱਕ ਦੇ ਵਿੱਚ, ਇਸ ਪਾਰਟੀ ਦੇ ਨਾਲ ਮਜ਼੍ਹਬੀ ਸਿੱਖ ਖਲੋਤੇ ਸੀਗੇ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਬੇਸ਼ਰਮ ਲੋਕੋ। ਤੇ ਤੁਸੀਂ ਮਜ਼੍ਹਬੀ ਸਿੱਖ ਕੌਮ ਦਾ ਅਹਿਸਾਨ ਮੰਨਣ ਦੀ ਬਜਾਏ ਉਹਨਾਂ ਦੇ ਨਾਲ ਰੰਗ, ਜ਼ਾਤ ਪਾਤ, ਊਚ ਨੀਚ ਦੀ ਰਾਜਨੀਤੀ ਕਰ ਰਹੇ ਜੇ, ਭੇਦਭਾਵ ਕਰ ਰਹੇ ਜੇ। ਮਜ਼੍ਹਬੀ ਸਿੱਖ ਕੌਮ ਦੇ ਰਹਿਬਰਾਂ, ਸ਼ਹੀਦਾਂ ਦੀ ਬੇਅਦਬੀ ਕਰ ਰਹੇ ਜੇ। ਸ਼ਰਮ ਕਰੋ ਕੁਝ ਲਾਹਨਤੀਓ, ਸ਼ਰਮ ਕਰੋ। ਲੱਖ ਲੱਖ ਲਾਹਨਤਾਂ ਨੇ ਤੁਹਾਨੂੰ, ਗੱਡੇ ਭਰ ਭਰ ਕੇ ਲਾਹਨਤਾਂ ਨੇ ਤੁਹਾਨੂੰ ਦੱਲਿਓ। ਤੁਹਾਨੂੰ ਸਿਰਫ ਇੱਕੋ ਹੀ ਕੌਮ ਲੱਭੀ ਆ। ਤੇ ਯਾਦ ਰੱਖਿਓ, ਜੁੱਤੀਆਂ ਵੀ ਤੁਹਾਨੂੰ ਇਸੇ ਕੌਮ ਨੇ ਫੇਰਨੀਆਂ ਜੇ ਤੁਸੀਂ ਆਪਣੀ ਹਰਕਤਾਂ ਤੋਂ, ਆਪਣੀਆਂ ਕਰਤੂਤਾਂ ਤੋਂ ਬਾਜ਼ ਨਾ ਆਏ ਤੇ।